ਦੋਸਤੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news ਚੈਨਲ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਨੇ ਜੋ ਹੜ੍ਹਾਂ ਉੱਪਰ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਸੀਗਾ, ਉਸ ਦਾ ਅੱਜ ਆਖਰੀ ਦਿਨ ਸੀਗਾ। ਉਸ ਦੇ ਵਿੱਚ ਹੋਣਾ ਚਾਹੀਦਾ ਸੀ ਕਿ ਇਸ ਸੈਸ਼ਨ ਦੇ ਵਿੱਚ ਚਰਚਾ ਹੋਵੇ ਵੀ ਹੜ੍ਹ ਆਉਣ ਦਾ ਮੁੱਖ ਕਾਰਨ ਕੀ ਸੀ, ਜਾਂ ਇਸ ਸੈਸ਼ਨ ਦੇ ਵਿੱਚ ਕੋਈ ਕਮੇਟੀ ਬਣਾਈ ਜਾਂਦੀ ਜੋ ਇਸ ਸਭ ਹੜ੍ਹਾਂ ਦੇ ਉੱਪਰ ਸਪੈਸ਼ਲ ਰਿਪੋਰਟ ਤਿਆਰ ਕਰਦੀ ਵੀ ਇਹ ਹੜ੍ਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਆਏ ਅਤੇ ਇਹਨਾਂ ਹੜ੍ਹਾਂ ਨੇ ਪੰਜਾਬ ਦੇ ਵਿੱਚ ਕਿੰਨਾ ਟੋਟਲੀ ਨੁਕਸਾਨ ਕੀਤਾ। ਅਤੇ ਇਹ ਜੋ ਕਮੇਟੀ ਰਿਪੋਰਟ ਤਿਆਰ ਕਰਦੀ, ਇਹ ਸਦਨ ਦੇ ਵਿੱਚ ਹੀ ਸਬਮਿਟ ਕਰਵਾਈ ਜਾਂਦੀ। ਹੋਣਾ ਚਾਹੀਦਾ ਸੀਗਾ ਕਿ ਕੇਂਦਰ ਸਰਕਾਰ ਕੋਲੋਂ ਕੋਈ ਸਪੈਸ਼ਲ ਪੈਕੇਜ ਲਿਆਂਦਾ ਜਾਵੇ ਅਤੇ ਉਸ ਪੈਕੇਜ ਲਈ ਕੋਈ ਕਮੇਟੀ ਬਣਾਈ ਜਾਵੇ ਜਾਂ ਕੋਈ ਮੰਤਰੀਆਂ ਦੀ ਡਿਊਟੀ ਲਾਈ ਜਾਵੇ ਜਾਂ ਕਿਸੇ MLA ਦੀ ਜਾਂ ਕਮੇਟੀ ਬਣਾ ਕੇ ਉਹਨਾਂ ਦੀ ਡਿਊਟੀ ਲਾਈ ਜਾਵੇ ਵੀ ਉਹ ਸੈਂਟਰ ਦੇ ਵਜ਼ੀਰਾਂ ਨੂੰ ਮਿਲਣ ਜਾਂ ਪੰਜਾਬ ਸੈਂਟਰ ਦੇ ਕੇਂਦਰ ਦੇ ਵਿੱਤ ਮੰਤਰੀ ਨੂੰ ਮਿਲਣ ਜਾਂ PM ਸਾਹਿਬ ਨਾਲ ਮੁਲਾਕਾਤ ਕਰਨ, ਤਾਂ ਜੋ ਪੰਜਾਬ ਲਈ ਕੋਈ ਸਪੈਸ਼ਲ ਪੈਕੇਜ ਲਿਆਂਦਾ ਜਾਵੇ। ਇਸ ਇਜਲਾਸ ਨੂੰ ਦੇਖਣ ਦੇ ਲਈ ਗਵਰਨਰ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਪਹੁੰਚੇ ਹੋਏ ਸਨ। ਦੋਸਤੋ, ਭਾਜਪਾ ਵੱਲੋਂ ਜੋ ਭਾਜਪਾ ਦੇ ਦੋ MLA ਹਨ, ਉਹ ਇਸ ਇਜਲਾਸ ਦੇ ਵਿੱਚ ਨਹੀਂ ਪਹੁੰਚੇ। ਉਹਨਾਂ ਵੱਲੋਂ ਵੱਖਰੇ ਤੌਰ 'ਤੇ ਬਾਹਰ ਬਾਹਰ ਸੜਕ ਉੱਪਰ ਆਪਣਾ ਸੈਸ਼ਨ ਲਗਾਇਆ ਹੋਇਆ ਸੀ। ਭਾਜਪਾ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਪੰਜਾਬ ਸਰਕਾਰ ਨੇ ਜੋ 12,000 ਕਰੋੜ ਰੁਪਏ ਦਾ ਗਬਨ ਕੀਤਾ, ਉਸ ਲਈ CBI ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਬਾਜਵਾ ਸਾਹਿਬ ਦੀ ਜ਼ਮੀਨ ਦਾ ਰਿਪੋਰਟਾਂ ਚੱਕੀ ਫਿਰਦੇ ਸੀ। ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਬਾਜਵਾ ਸਾਹਿਬ ਨੇ ਦਰਿਆਵਾਂ ਦੇ ਕੰਢੇ ਜ਼ਮੀਨ ਖਰੀਦੀ। ਤਾਂ ਇਸ ਦਾ ਜਵਾਬ ਦਿੰਦੇ ਹੋਏ ਬਾਜਵਾ ਸਾਹਿਬ ਨੇ ਕਿਹਾ ਕਿ ਹਾਂ, ਮੈਂ ਜ਼ਮੀਨ ਖਰੀਦੀ ਹੈ, ਮੈਂ ਪੈਸੇ ਦਿੱਤੇ ਨੇ, ਮੈਂ ਚੋਰਾਂ ਵਾਂਗੂ ਨਹੀਂ ਖਰੀਦੀ, ਮੈਂ ਬਕਾਇਦਾ ਰਜਿਸਟਰੀ ਕਰਵਾਈ ਆ, ਠੀਕ ਹੈ ਨਾ, ਮੈਂ ਟੈਕਸ ਦਿੱਤਾ ਸਰਕਾਰ ਨੂੰ ਕੋਲੋਂ, ਰਜਿਸਟਰੀ ਕਰਵਾਈ ਆ। ਅਤੇ ਤੁਸੀਂ ਰਜਿਸਟਰੀਆਂ ਦੇ ਕੋਲੋਂ ਹਰ ਮਹੀਨੇ ਕਰੋੜਾਂ ਰੁਪਈਏ ਲੈਂਦੇ ਹੋ, ਉਸ ਦਾ ਕੀ ਤੁਸੀਂ ਰਿਸ਼ਵਤ ਲੈਂਦੇ ਹੋ? ਉਹ ਸਾਲ ਦੇ, ਪੂਰੇ ਸਾਲ ਦੇ ਹਜ਼ਾਰਾਂ ਕਰੋੜਾਂ ਰੁਪਈਆ ਬਣਦਾ, ਉਹ ਕਿੱਥੇ ਜਾਂਦਾ? ਇੰਨੀ ਰਿਸ਼ਵਤ ਲੈ ਰਹੇ ਹੋ ਤੁਸੀਂ ਰਜਿਸਟਰੀਆਂ ਦੇ ਕੋਲੋਂ। ਤਾਂ ਬਾਜਵਾ ਸਾਹਿਬ ਨੇ ਹਰਪਾਲ ਸਿੰਘ ਚੀਮਾ ਦੇ ਉੱਤੇ ਬਿਆਨ ਤੁਹਮਤ ਲਾਈ, ਜਾਂ ਆਪਾਂ ਕਹਿ ਦਈਏ ਇੱਕ ਤਰ੍ਹਾਂ ਦੇ ਨਾਲ ਚੀਮਾ ਸਾਹਿਬ ਨੂੰ ਮਿਹਣਾ ਮਾਰਿਆ ਗਿਆ ਕਿ ਤੁਸੀਂ ਇੰਨੇ ਰੁਪਈਏ ਖਾ ਰਹੇ ਹੋ।
ਦੋਸਤੋ, ਪਿਛਲੇ ਦਿਨੀਂ ਇੱਕ ਕੇਂਦਰ ਦੇ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਕਿ ਇਹ ਜੋ ਪੈਸਾ ਪੰਜਾਬ ਦੇ ਲਈ 1600 ਕਰੋੜ ਮੋਦੀ ਸਾਹਿਬ ਨੇ ਐਲਾਨ ਕੀਤਾ ਵੀ ਇਹ ਪੈਸਾ ਪੰਜਾਬ ਦੇ ਕਿਸਾਨਾਂ ਦੇ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇਗਾ। ਸੋ ਇਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਬਹੁਤ ਰੌਲਾ ਪਾਇਆ, ਬਹੁਤ ਰੌਲਾ ਪਾਇਆ ਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਜੇ ਕਰ ਰਹੀ ਹੈ, ਉਹ ਕਰ ਰਹੀ ਹੈ, ਇਹ ਪੈਸਾ ਪੰਜਾਬ ਸਰਕਾਰ ਨੂੰ ਮਿਲਣਾ ਚਾਹੀਦਾ। ਇੱਕ ਨਾ ਅੱਜ ਤੋਂ ਪਹਿਲਾਂ ਤਕਰੀਬਨ ਇੱਕ ਮਹੀਨਾ ਪਹਿਲਾਂ ਨਾ ਮੈਂ ਗਰਗ ਸਾਹਿਬ ਦੀ ਇੰਟਰਵਿਊ ਸੁਣ ਰਿਹਾ ਸੀ ਟੀਵੀ ਚੈਨਲ ਦੇ ਉੱਪਰ। ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਨਾ ਇਹ ਹੜ੍ਹ ਆਉਂਦੇ ਨੇ, ਜੋ ਕੁਦਰਤੀ ਆਫਤਾਂ ਆਉਂਦੀਆਂ ਨੇ, ਇਹ ਸਰਕਾਰਾਂ ਲਈ ਬਹੁਤ ਵਧੀਆ ਹੁੰਦੀਆਂ ਨੇ, ਸਰਕਾਰਾਂ ਇਹਨਾਂ ਨੂੰ ਚੰਗਾ ਮੰਨਦੀਆਂ ਨੇ। ਹਾਲਾਂਕਿ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੁੰਦਾ, ਪਰ ਸਰਕਾਰਾਂ ਚਾਹੁੰਦੀਆਂ ਨੇ ਕਿ ਇਹ ਜਿਹੀਆਂ ਆਫਤਾਂ ਆਉਂਦੀਆਂ ਰਹਿਣ। ਉਸ ਦਾ ਕਾਰਨ ਕੀ ਆ? ਕਿਉਂਕਿ ਸਰਕਾਰਾਂ ਪੈਸੇ ਪੈਕੇਜ ਲੈਂਦੀਆਂ ਨੇ ਸੈਂਟਰ ਸਰਕਾਰਾਂ ਕੋਲੋਂ, ਫਿਰ ਉਹ ਪੈਸਿਆਂ ਨੂੰ ਆਪਣੇ ਖਾਤਿਆਂ ਦੇ ਵਿੱਚ ਪਾਇਆ ਜਾਂਦਾ, ਥੋੜ੍ਹਾ ਬਹੁਤਾ ਅੱਗੇ ਦਿੱਤਾ ਜਾਂਦਾ। ਇਹੀ ਕਾਰਨ ਮੈਨੂੰ ਲੱਗਿਆ ਕਿ ਪੰਜਾਬ ਸਰਕਾਰ ਰੌਲਾ ਪਾ ਰਹੀ ਆ ਕਿ ਉਹ 1600 ਕਰੋੜ ਸਾਨੂੰ ਮਿਲਣਾ ਚਾਹੀਦਾ। ਉਹਦੇ ਵਿੱਚੋਂ ਹੋਊਗਾ ਕਿ 1200 ਕਰੋੜ ਕਿਸਾਨਾਂ ਨੂੰ ਮਿਲ ਜੂਗਾ, 400 ਕਰੋੜ ਉਹ ਸਰਕਾਰ ਆਪਣੇ ਖਾਤੇ ਦੇ ਵਿੱਚ ਪਾ ਲੂਗੀ। ਇਹੀ ਕੁਛ ਪਹਿਲਾਂ ਤੋਂ ਹੁੰਦਾ ਆਇਆ, ਇਹੀ ਕੁਛ ਹੁਣ ਹੋਣਾ। ਇਹੀ ਕਾਰਨ ਆ ਕਿ ਜੋ 12,000 ਕਰੋੜ ਰੁਪਏ ਦਾ ਗਬਨ ਹੋਇਆ, ਉਸ ਦਾ ਪੰਜਾਬ ਸਰਕਾਰ ਕੋਈ ਵੀ ਹਿਸਾਬ ਨਹੀਂ ਦੇ ਰਹੀ, ਨਾ ਹੀ ਦੱਸ ਰਹੀ ਆ। ਬਸ ਸਿੱਧਾ ਤੂੰ ਹੋਰ ਬਿਆਨਬਾਜ਼ੀ ਕਰਨ ਲੱਗ ਜਾਂਦੀ ਆ, ਗੱਲ ਨੂੰ ਲੈ ਹੀ ਹੋਰ ਪਾਸੇ ਜਾਂਦੀ ਆ। ਹੁਣ ਕ੍ਰਿਸ਼ਨ ਕੁਮਾਰ ਦੇ ਉੱਤੇ ਕੋਈ ਉਹ ਨਹੀਂ ਹੈਗੀ, ਜਾਂਚ ਹੋਣੀ ਚਾਹੀਦੀ ਸੀ ਕਿ ਇਹ ਹੜ੍ਹ ਕਿਸ ਤਰ੍ਹਾਂ ਆਏ। ਦੇਖੋ, ਜੋ ਪੰਜਾਬ ਦੇ ਛੋਟੇ ਕਰਮਚਾਰੀ ਸੀ ਉੱਥੇ ਜਿਨ੍ਹਾਂ ਦੀ ਡਿਊਟੀ ਤੀ ਮਾਧੋਪੁਰ ਹੈੱਡ ਵਰਕਸ ਦੇ ਉੱਪਰ ਜਾਂ ਹੋਰ ਹੈੱਡ ਵਰਕਸਾਂ ਦੇ ਉੱਪਰ, ਠੀਕ ਆ ਨਾ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਪੰਜਾਬ ਸਰਕਾਰ ਕੋਲੋਂ। ਜੋ ਕ੍ਰਿਸ਼ਨ ਕੁਮਾਰ ਨੂੰ ਉਹਨਾਂ ਨੂੰ ਬਚਾਇਆ ਗਿਆ ਅਤੇ ਪੰਜਾਬ ਦੇ ਜੋ ਮੰਤਰੀ ਨੇ ਉਹਨਾਂ ਨੂੰ ਵੀ ਬਚਾਇਆ ਗਿਆ। ਬਾਜਵਾ ਸਾਹਿਬ ਨੇ ਮੰਤਰੀ ਸਾਹਿਬ ਦਾ ਅਸਤੀਫਾ ਮੰਗਿਆ ਸੀ। ਇੱਕ ਗੁਰਜੀਤ ਸਿੰਘ ਰਾਣਾ ਜੀ ਨੇ ਬਹੁਤ ਚੰਗੀ ਗੱਲ ਕਹੀ ਸੀ। ਉਹਨਾਂ ਨੇ ਕਿਹਾ ਕਿ ਹੜ੍ਹ 19 ਦੇ ਵਿੱਚ ਆਏ, ਆਪਾਂ ਭੁੱਲ ਗਏ, ਹੜ੍ਹ 23 ਦੇ ਵਿੱਚ ਆਏ, ਆਪਾਂ ਭੁੱਲ ਗਏ, ਹੜ੍ਹ 25 ਦੇ ਵਿੱਚ ਆਏ, ਆਪਾਂ ਇਹ ਵੀ ਭੁੱਲ ਜਾਣਾ।
ਉਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ ਆਪਾਂ ਇਹਦੇ ਵਿੱਚੋਂ ਸਿੱਖਿਆ ਕੀ? ਉਹ ਕਹਿੰਦੇ ਵੀ ਹੜ੍ਹ ਆਉਂਦੇ ਨੇ, ਲੰਘ ਜਾਂਦਾ ਟਾਈਮ, ਆਪਾਂ ਭੁੱਲ ਜਾਂਦੇ ਹਾਂ, ਫੇਰ ਆਉਂਦੇ ਨੇ, ਫੇਰ ਲੰਘ ਜਾਂਦਾ ਟਾਈਮ, ਆਪਾਂ ਭੁੱਲ ਜਾਂਦੇ ਹਾਂ। ਆਪਾਂ ਇਹ ਕਦੇ ਨਹੀਂ ਸੋਚਿਆ ਵੀ ਹੜ੍ਹ ਆਏ ਕਿਉਂ ਨੇ, ਕਮੀ ਸਾਥੋਂ ਕਿੱਥੇ ਰਹੀ, ਉਸ ਕਮੀ ਨੂੰ ਪੂਰਾ ਕੀਤਾ ਜਾ ਸਕੇ। ਅਜਿਹਾ ਪੰਜਾਬ ਇਸ ਸਰਕਾਰ ਵੱਲੋਂ ਵੀ ਕੁਝ ਨਹੀਂ ਕੀਤਾ ਜਾ ਰਿਹਾ। ਪਿੱਛੇ ਜਿਹੇ ਇੱਕ ਪੰਜਾਬ ਦੇ ਸੀਐਮ ਸਾਹਿਬ ਦਾ ਬਿਆਨ ਸੀਗਾ ਕਿ ਅਸੀਂ ਸੈਂਟਰ ਕੋਲੋਂ ਪੈਸੇ ਕਿਉਂ ਮੰਗੀਏ, ਸਾਡੇ ਕੋਲ ਬਹੁਤ ਪੈਸਾ ਪਿਆ, ਪਿਛਲੀਆਂ ਸਰਕਾਰਾਂ ਨੂੰ ਪੈਸਾ ਵਰਤਣਾ ਨਹੀਂ ਆਇਆ, ਹੁਣ ਅਸੀਂ ਤੁਹਾਨੂੰ ਵਰਤ ਕੇ ਦਿਖਾਵਾਂਗੇ ਕਿਸ ਤਰ੍ਹਾਂ ਪੈਸਾ ਵਰਤੀਦਾ ਹੁੰਦਾ। ਆਹ ਦੇਖ ਲਓ, ਹੁਣ ਉਹੀ ਪੰਜਾਬ ਦੇ ਸੀਐਮ ਸਾਹਿਬ ਨੇ, ਉਹੀ ਕੇਂਦਰ ਤੋਂ ਰੋਈ ਜਾਂਦੇ ਨੇ, ਕੇਂਦਰ ਤੋਂ ਪੈਸੇ ਮੰਗਦੇ ਨੇ ਵੀ ਸਾਨੂੰ ਪੈਸੇ ਹੋਰ ਦੇਵੋ, 1600 ਕਰੋੜ ਘੱਟ ਆ, ਸਾਨੂੰ ਹੋਰ ਪੈਸੇ ਦੇਵੋ, ਜੇ ਵੋ ਕਹੀ ਜਾ ਰਹੇ ਨੇ। ਸੋ ਟੋਟਲੀ ਇਸ ਸੈਸ਼ਨ ਦੇ ਵਿੱਚੋਂ ਕੱਢਣ ਪਾਉਣ ਨੂੰ ਕੁਝ ਨਹੀਂ ਮਿਲਿਆ। ਬਸ ਥੋੜ੍ਹਾ ਜਿਹਾ ਇਹੋ ਹੋਇਆ ਕਿ ਪੰਜਾਬ ਦੇ ਸੀਐਮ ਸਾਹਿਬ ਵੱਲੋਂ ਜੋ 20,000, 20,000 ਇੱਕ ਏਕੜ ਦਾ ਕਿਹਾ ਗਿਆ, ਉਹ ਥੋੜ੍ਹੇ ਥੋੜ੍ਹੇ ਪੈਸੇ ਵਧਾਏ ਗਏ ਨੇ। ਜਿਵੇਂ ਟੋਟਲੀ ਜੇ ਘਰ ਢਹਿਆ ਤਾਂ ਉਹਦਾ 1,20,000 ਰੁਪਈਆ ਦਿੱਤਾ ਜਾਂਦਾ। ਸੀਐਮ ਸਾਹਿਬ ਨੇ ਕਿਹਾ ਕਿ ਜੋ ਵੀ ਲੋਕਾਂ ਦਾ ਨੁਕਸਾਨ ਹੋਇਆ, ਉਸ ਦੇ ਪੈਸੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ ਖਾਤੇ ਹੜ੍ਹ ਪੀੜਤਾਂ ਨੂੰ ਦਿੱਤੇ ਜਾਣਗੇ। ਸੋ ਦੇਖਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੈਸੇ ਮਿਲਦੇ ਨੇ ਜਾਂ ਨਾ। ਹੁਣ ਹੋਣਾ ਇਹ ਆ ਕਿ 6-7 ਤਰੀਕ ਨੂੰ ਬਿਹਾਰ 'ਤੇ ਚੋਣਾਂ ਦਾ ਐਲਾਨ ਹੋ ਜਾਣਾ, ਸ਼ਾਇਦ 6-7 ਤਰੀਕ ਨੂੰ ਐਲਾਨ ਹੋ ਜਾਣਾ। ਉਸ ਦੇ ਵਿੱਚ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਵੀ ਹੋ ਜਾਣੀ ਆ, ਐਲਾਨ ਹੋ ਜਾਣਾ ਵੀ ਕਿਸ ਦਿਨ ਚੋਣਾਂ ਹੋਣੀਆਂ ਨੇ। ਸਾਰਿਆਂ ਦਾ ਧਿਆਨ ਬਸ ਤਰਨਤਾਰਨ ਦੀ ਜ਼ਿਮਨੀ ਚੋਣ 'ਤੇ ਹੋ ਜਾਣਾ, ਇੱਧਰੋਂ ਸਭ ਕੁਛ ਭੁੱਲ ਜਾਣਾ। ਭਾਜਪਾ ਦੀ ਭੁੱਲ ਜਾਣਾ, ਕਾਂਗਰਸ ਨੇ ਵੀ ਭੁੱਲ ਜਾਣਾ, ਅਕਾਲੀ ਦਲ ਨੇ ਵੀ ਭੁੱਲ ਜਾਣਾ, ਝਾੜੂ ਵਾਲੇ ਨੇ ਤਾਂ ਭੁੱਲਣਾ ਹੀ ਚਾਹੁੰਦੇ ਨੇ। ਸੋ ਦੋਸਤੋ, ਕੁੱਲ ਮਿਲਾ ਕੇ ਇਸ ਸੈਸ਼ਨ ਦੇ ਵਿੱਚੋਂ ਕੁਝ ਨਹੀਂ ਨਿਕਲਿਆ, ਸਿਰਫ ਮਿਹਣੋ ਮਿਹਣੀ ਹੋਏ ਨੇ, ਤਮਾਸ਼ਾ ਦਿਖਾਇਆ ਗਿਆ ਲੋਕਾਂ ਨੂੰ, ਲੜ ਕੇ ਦਿਖਾਇਆ ਗਿਆ ਲੋਕਾਂ ਨੂੰ ਵੀ ਕਿਵੇਂ ਲੜਿਆ ਜਾਂਦਾ ਹੁੰਦਾ। ਬਿਆਨਬਾਜ਼ੀ ਹੋਈ ਆ, ਹੋਰ ਕੁਛ ਨਹੀਂ ਹੋਇਆ। ਸੋ ਅਸੀਂ ਧੰਨਵਾਦ ਕਰਦੇ ਹਾਂ ਪੂਰੇ ਪੰਜਾਬੀਆਂ ਦਾ, ਪੰਜਾਬੀ ਕੌਮ ਦਾ, ਜਿਨ੍ਹਾਂ ਨੇ ਇਸ ਹੜ੍ਹਾਂ ਦੇ ਵਿੱਚ ਇਹ ਦੱਸ ਦਿੱਤਾ ਸਰਕਾਰਾਂ ਨੂੰ ਕਿ ਸਾਨੂੰ ਤੁਹਾਡੀ ਲੋੜ ਨਹੀਂ, ਅਸੀਂ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਖੜ੍ਹ ਸਕਦੇ ਹਾਂ, ਅਸੀਂ ਉਹਨਾਂ ਦੀ ਹੈਲਪ ਸਰਕਾਰਾਂ ਤੋਂ ਬਿਨਾਂ ਕਰ ਸਕਦੇ ਹਾਂ।
ਹੁਣ ਵੀ ਇੱਕ ਮੈਂ ਵੀਡੀਓ ਦੇਖੀ ਤੀ, ਡਰੋਨ ਰਾਹੀਂ ਉੱਪਰ ਤੋਂ ਬਣਾਈ ਗਈ ਸੀ ਕਿ ਹੇਠਾਂ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਬਹੁਤ ਪੰਜਾਬੀ ਭਰਾ ਟਰੈਕਟਰ ਲੈ ਕੇ ਪਹੁੰਚ ਰਹੇ ਨੇ ਉੱਥੇ, ਆਪਣੇ ਤੇਲ 'ਤੇ ਸੰਸਥਾਵਾਂ ਬੈਠੀਆਂ ਨੇ ਉੱਥੇ। ਪੰਜਾਬੀ ਸਿੰਗਰ ਇੰਡਸਟਰੀ ਨੇ ਬਹੁਤ ਪੈਸਾ ਦਿੱਤਾ, ਪੰਜਾਬੀ ਹੜ੍ਹ ਪੀੜਤਾਂ ਦੇ ਲਈ ਬਹੁਤ ਕੁਝ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਜੀ ਵੱਲੋਂ ਵੀ ਬਹੁਤ ਪੈਸਾ ਦਿੱਤਾ ਗਿਆ। ਹੁਣ ਵੀ ਉਹਨਾਂ ਵੱਲੋਂ ਤੇਲ ਦਿੱਤਾ ਜਾ ਰਿਹਾ ਲੋਕਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨ ਦੇ ਲਈ। ਸੋ ਟੋਟਲੀ ਪੂਰੇ ਪੰਜਾਬੀ ਪਹੁੰਚ ਰਹੇ ਨੇ। ਹੁਣ ਵੀ ਉੱਥੇ ਪੰਜਾਬੀ ਅੜੇ ਹੋਏ ਨੇ, ਟਰੈਕਟਰ ਹੀ ਟਰੈਕਟਰ ਚੱਲ ਰਹੇ ਨੇ ਵਾਹਣਾਂ ਦੇ ਵਿੱਚ ਅਤੇ ਅਸੀਂ ਭਰਤ ਚੱਕਿਆ ਜਾਊਗਾ, ਇੱਥੋਂ ਮਿੱਟੀ ਚੱਕੀ ਜਾਊਗੀ, ਰੇਤਾ ਕੱਢਿਆ ਜਾਊਗਾ। ਸੋ ਅਸੀਂ ਤਹਿ ਦਿਲ ਤੋਂ ਪੂਰੇ ਪੰਜਾਬੀਆਂ ਦਾ, ਜੋ ਬਾਹਰ ਵੀ ਬੈਠੇ ਨੇ, ਪੰਜਾਬੀਆਂ ਨੇ ਪੈਸਾ ਭੇਜਿਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਪੰਜਾਬੀਓ, ਆਪਾਂ ਨੂੰ ਹੀ ਪੰਜਾਬੀਆਂ ਦੇ ਲਈ ਖੜ੍ਹਨਾ ਪਊਗਾ। ਹੁਣ ਵੀ ਆਪਾਂ ਆਪਣੇ ਭਰਾਵਾਂ ਦੀ ਬਾਂਹ ਫੜੀਏ, ਇਹਨਾਂ ਨੂੰ ਫੇਰ ਤੋਂ ਉੱਠਣ ਜੋਗੇ ਕਰੀਏ। ਸੋ ਤੁਹਾਡਾ ਸਾਰਿਆਂ ਦਾ ਦੁਬਾਰਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪੰਜਾਬ ਸਰਕਾਰ ਨੇ ਇਸ ਹੜ੍ਹਾਂ ਦੇ ਵਿੱਚ ਟੋਟਲੀ, ਜੇ ਆਪਾਂ ਕਹਿ ਦਈਏ, ਨਾ ਸਫਲ ਰਹੀ ਆ, ਕੁਝ ਨਹੀਂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਜੋ ਪੰਜਾਬੀ ਭਾਈਚਾਰੇ ਨੇ ਕਿਸ਼ਤੀਆਂ ਵੀ ਆਪਣੀਆਂ ਖਰੀਦੀਆਂ, ਪੰਜਾਬੀਆਂ ਨੇ ਆਪਣੀਆਂ ਕਿਸ਼ਤੀਆਂ ਖਰੀਦ ਲਈਆਂ, ਦੋ ਦੋ ਚਾਰ ਚਾਰ ਦਿਨਾਂ ਦੇ ਵਿੱਚ ਦਿੱਲੀ ਤੋਂ ਜਾ ਜਾ ਕਿਸ਼ਤੀਆਂ ਲੈ ਆਏ ਪੰਜਾਬੀ ਭਾਈਚਾਰਾ, ਆਪਣੇ ਭਰਾਵਾਂ ਲਈ ਰਾਸ਼ਨ ਪਹੁੰਚਦਾ ਕੀਤਾ।